ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਾਹਿਬ ਵਿਖੇ ਸਕੂਲ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਲਿਬੜਾ ਦੀ ਅਗਵਾਈ ਹੇਠ ਸਾਬਕਾ ਵਿਧਾਇਕ ਸਵਰਗੀ ਕਿਰਪਾਲ ਸਿੰਘ ਲਿਬੜਾ ਦੀ ਯਾਦ ਵਿੱਚ ਦਸ਼ਮੇਸ਼ ਸਪੋਰਟਸ ਕਲੱਬ ਫਤਿਹਗੜ੍ਹ ਸਾਹਿਬ ਵੱਲੋਂ ਖੂਨਦਾਨ ਅਤੇ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ।
ਇਹ ਹਰ ਸਾਲ ਲਿਬੜਾ ਸਾਹਿਬ ਦੀ ਯਾਦ ਦੇ ਵਿੱਚ ਇਹ ਕੈਂਪ ਲਵਾਇਆ ਜਾਂਦਾ, ਜਿਹਦੇ ਵਿੱਚ ਲੋੜਵੰਦਾਂ ਦਾ ਫ੍ਰੀ ਚੈੱਕਅਪ ਵੀ ਅਤੇ ਉਹਨਾਂ ਦਾ ਜਿਹੜਾ ਇਲਾਜ ਵੀ ਕੀਤਾ ਜਾਂਦਾ। ਸੋ ਇਸ ਲਈ ਮੈਂ ਧੰਨਵਾਦ ਕਰਦਾ ਸਾਰੇ ਟਰਸਟ ਦਾ, ਜਿਨ੍ਹਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਬੜੀਆਂ ਵੱਧ ਚੁੱਕੀਆਂ ਤੇ ਇਲਾਜ ਬੜੇ ਮਹਿੰਗੇ ਹੋ ਚੁੱਕੇ ਨੇ। ਸੋ ਠੀਕ ਹੈ, ਸਰਕਾਰਾਂ ਦੀ ਜ਼ਿੰਮੇਵਾਰੀਆਂ ਬਣਦੀਆਂ, ਲੇਕਿਨ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਸਮਾਜ ਐਨਜੀਓਜ਼ ਨੇ ਜਾਂ ਸਾਡੇ ਐਨਆਰਆਈ ਨੇ, ਜੇ ਉਹ ਵੀ ਇਸ ਪਾਸੇ ਆਪਣਾ ਯੋਗਦਾਨ ਪਾਉਣ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਸਕਦੀ ਹੈ। ਸੋ ਬਹੁਤ ਵੱਡਾ ਉਤਸ਼ਾਹ, ਕਿਉਂਕਿ ਅਸੀਂ ਤਕਰੀਬਨ ਹਜੇ ਡੇਢ ਕੁ ਮਹੀਨੇ ਹੀ ਹੋਇਆ ਸਾਨੂੰ, 25 ਲੱਖ ਤੋਂ ਜ਼ਿਆਦਾ ਜਿਹੜੀ ਸਾਡੀ ਮੈਂਬਰਸ਼ਿਪ ਤੇ ਚਲੀ ਗਈਆਂ ਨੇ ਪਰਚੀਆਂ ਜਿਹੜੀਆਂ, ਤੇ ਹੁਣ ਉਹ ਵਾਪਸ ਹੋਣੀ ਸ਼ੁਰੂ ਹੋ ਗਈਆਂ ਨੇ। ਤੇ ਅਸੀਂ ਆਉਣ ਵਾਲੇ ਹਫਤੇ ਦੇ ਵਿੱਚ ਵਿੱਚ ਹੀ ਜਿਹੜਾ ਆਨਲਾਈਨ ਸ਼ੁਰੂ ਕਰਨ ਜਾ ਰਹੇ ਹਾਂ। ਖਾਸ ਤੌਰ ਤੇ ਜਿਹੜੀਆਂ ਫੋਰਨ ਕੰਟਰੀਜ਼ ਦੇ ਵਿੱਚ ਸਭ ਤੋਂ ਪਹਿਲਾਂ ਉਹ ਸ਼ੁਰੂ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਜਿਹੜਾ ਆਨਲਾਈਨ ਸ਼ੁਰੂ ਕਰਾਂਗੇ, ਤਾਂ ਜੋ ਜਿਹੜੇ ਲੋਕਾਂ ਤੱਕ ਪਹੁੰਚ ਨਹੀਂ ਹੋ ਸਕੀ, ਉਹ ਵੀ ਮੈਂਬਰ ਬਣ ਸਕਣ। ਲੇਕਿਨ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਵੱਡਾ ਲੋਕਾਂ ਦਾ ਜਿਹੜਾ ਹੁੰਗਾਰਾ ਤੇ ਰੁਝਾਨ ਹੈਗਾ ਤੇ ਉਹ ਰੋਜ਼ ਹੀ ਸਾਨੂੰ ਮੈਸੇਜ ਆਉਂਦੇ ਨੇ ਫੋਨ ਦੇ ਕਿ ਜਲਦੀ ਤੋਂ ਜਲਦੀ ਆਨਲਾਈਨ ਭਰਤੀ ਸ਼ੁਰੂ ਕੀਤੀ ਜਾਵੇ।
ਜੀ, ਪਾਣੀ ਨੂੰ ਲੈ ਕੇ
ਕਾਨਫਰੰਸ ਕਰਨ ਦੀ ਗੱਲ ਕੀਤੀ ਸੀ, 10 ਤਰੀਕ ਨੂੰ ਕਾਨਫਰੰਸ ਕਰ ਰਹੇ ਹਾਂ, ਲੇਕਿਨ ਕੱਲ ਉਹਦੇ ਲਈ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਸੀ, ਤਲਵੰਡੀ ਸਾਹਿਬ ਵੱਲੋਂ ਕੀਤੀ ਗਈ ਸੀ, ਤੇ ਬਾਅਦ ਚੋਂ ਮੈਸੇਜ ਆਇਆ ਵੀ ਉਹ ਪੋਸਟਪੋਨ ਹੋ ਗਈ ਅੱਗੇ।
ਹਾਂ, ਉਹ ਅਸੀਂ 24 ਤਰੀਕ ਦੀ, ਕਿਉਂਕਿ ਜਿਹੜੇ ਮੌਜੂਦਾ ਜਿਹੜੇ ਹਾਲਾਤ ਚੱਲ ਰਹੇ ਨੇ, ਜੋ ਪਾਕਿਸਤਾਨ ਦੇ ਨਾਲ ਜਿਹੜੀ ਜੰਗ ਦੇ ਮਾਹੌਲ ਬਣਿਆ ਹੋਇਆ ਜਿਹੜਾ, ਤੇ ਵੈਸੇ ਗੁਰੂ ਸਾਹਿਬ ਮਿਹਰ ਕਰਨ ਕਿ ਉਹਦੀ ਲੋੜ ਨਾ ਪਵੇ, ਤੇ ਉਹਦੇ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦੀ ਜਿਹੜੀ ਹਦਾਇਤਾਂ ਸੀਗੀਆਂ, ਉਹਦੇ ਕਰਕੇ 24 ਤਰੀਕ ਨੂੰ ਕੀਤਾ ਹੈ।
ਜੀ ਸਰ, ਪੰਜਾਬ ਦੇ ਪਾਣੀ ਨੂੰ ਲੈ ਕੇ ਹਾਈ ਕੋਰਟ ਨੇ ਵੱਡਾ ਫੈਸਲਾ ਲਿਆ ਹੈ। ਬੀਬੀਐਮਬੀ ਕਹਿ ਰਹੇ ਨੇ ਕਿ ਵੀ ਜਿਹੜਾ ਤੁਸੀਂ ਫੈਸਲਾ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਖਲਅੰਦਾਜ਼ੀ ਕਰ ਰਹੀ ਹੈ। ਦੂਜੇ ਪਾਸੇ ਅੱਜ ਨੰਗਲ ਡੈਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ। ਕੀ ਲੱਗਦਾ ਜੀ ਕਿ ਅੱਜ ਕੀ ਫੈਸਲਾ ਹੋਊਗਾ?
ਚਲੋ, ਹਜੇ ਫੈਸਲਾ ਇਹ 'ਚ ਕੀ ਹੋਣਾ ਦਾ, ਸਭ ਆਪਦਾ ਕ੍ਰੈਡਿਟ ਵਾਰ ਪਿੱਛੇ ਨੇ ਨਾ, ਕ੍ਰੈਡਿਟ ਵਾਰ ਲੈ ਰਹੇ ਨੇ ਵੀ ਅਸੀਂ ਇਹਦੇ ਵਿੱਚ ਕਿਵੇਂ ਨਾ ਕਿਵੇਂ ਕ੍ਰੈਡਿਟ ਲੈ ਲਈਏ ਕੋਈ। ਲੇਕਿਨ ਜੋ ਪਿਛਲੇ ਸਮੇਂ ਦੇ ਵਿੱਚ ਇਹ ਸਾਡੇ ਪਾਣੀਆਂ ਦੇ ਮੁੱਦੇ ਤੇ ਸਾਡੇ ਨਾਲ ਧੱਕਾ ਹੋਇਆ ਤੇ ਉਹਦੇ ਲਈ ਸਿੱਧੇ ਤੌਰ ਤੇ ਕਾਂਗਰਸ ਜ਼ਿੰਮੇਵਾਰ ਆ, ਕਿਉਂਕਿ ਉਹਨਾਂ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬੜੇ ਵਿਸਥਾਰ ਦੇ ਨਾਲ ਅਸੀਂ ਸਾਰਾ ਜਿਹੜਾ ਪਿਛਲੀਆਂ ਜੋ ਵੀ ਇਹਨਾਂ ਦੀਆਂ ਧੱਕੇਸ਼ਾਹੀਆਂ, ਇਹਦੀਆਂ ਗਲਤੀਆਂ ਹੋਈਆਂ ਤੇ ਉਹ ਕਿਉਂਕਿ ਉਹ ਜਿਹੜੀ ਜੜ ਕਿੱਥੇ ਹੈਗੀ ਆ ਨਾ, ਜਿਹੜੀ 78 ਧਾਰਾ ਸੀਗੀ, 1966 ਜਿਹੜਾ ਐਕਟ ਬਣਿਆ ਸੀਗਾ ਜਦੋਂ ਸਾਡੇ ਸੂਬਿਆਂ ਦੀ ਵੰਡ ਹੋਈ ਆ, ਸੋ ਉਹ ਜਿਹੜੀ ਧਾਰਾ ਸੀਗੀ ਉਹ ਲਾ ਕੇ ਜਿਹੜੀ ਉਹ ਗੈਰ ਸੰਵਿਧਾਨਕ ਧਾਰਾ ਸੀਗੀ, ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਉਹਨਾਂ ਨੇ 79 ਦੇ ਵਿੱਚ ਚੈਲੰਜ ਕੀਤੀ ਸੀ। ਤੇ ਜੇ ਕਿਤੇ ਉਹ ਸੁਪਰੀਮ ਕੋਰਟ ਚੋਂ ਦਰਬਾਰਾ ਸਿੰਘ ਦੀ ਸਰਕਾਰ ਜਦੋਂ ਮੁੱਖ ਮੰਤਰੀ ਸੀਗੇ ਤੇ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਧੱਕੇ ਨਾਲ ਉਹਨਾਂ ਨੇ ਵਾਪਸ ਕਰਾਇਆ ਉਹ ਕੇਸ। ਉੱਥੋਂ ਹੀ ਸਾਡਾ ਜਿਹੜਾ ਪੱਖ ਕਮਜ਼ੋਰ ਹੋਇਆ, ਕਿਉਂਕਿ ਪੰਜਾਬ ਦੇ ਪਾਣੀਆਂ ਤੇ ਕਿਸੇ ਦਾ ਹੱਕ ਨਹੀਂ। ਜਿਹੜਾ ਬਿਆਸ ਭਾਖੜਾ ਮੈਨੇਜਮੈਂਟ ਬੋਰਡ ਬਣਿਆ, ਇਹ ਵੀ ਉਸੇ ਧਾਰਾ ਦਾ ਆਧਾਰ ਬਣ ਕੇ ਜਿਹੜੀ 79 ਧਾਰਾ ਲਾਈ ਗਈ ਸੀ, ਨਹੀਂ ਤਾਂ ਇਹਦੀ ਹੋਂਦ ਹੀ ਨਹੀਂ ਬਣਦੀ। ਇੱਥੇ ਕੋਈ ਬੋਰਡ ਬਣਾਉਣਾ ਬਣਦਾ ਹੀ ਨਹੀਂ, ਸਾਰਾ ਪੰਜਾਬ ਦਾ ਹੱਕ ਆ। ਅੱਜ ਜਿਹੜਾ ਪੰਜਾਬ ਦਾ ਪਾਣੀ ਆ ਤੇ ਪੰਜਾਬ ਨੂੰ ਤਾਂ 25% ਮਿਲ ਰਿਹਾ ਵਾ, 50% ਦੇ ਕਰੀਬ ਰਾਜਸਥਾਨ ਨੂੰ ਜਾ ਰਿਹਾ ਵਾ। ਪਹਿਲਾਂ ਰਾਇਲਟੀ ਮਿਲਦੀ ਸੀ, ਅੱਜ ਉਹ ਰਾਇਲਟੀ ਕਰੋੜਾਂ ਅਰਬਾਂ ਰੁਪਇਆ ਸਾਡਾ ਉਹਦੇ ਵੱਲ ਬਣਦਾ ਵਾ। ਫਿਰ ਜਿਹੜਾ ਹਰਿਆਣੇ ਨੂੰ ਵੀ ਜਾ ਰਿਹਾ। ਦੇਖੋ, ਯਮੁਨਾ ਨਦੀ ਲੰਘ ਰਹੀ ਆ ਹਰਿਆਣੇ 'ਚ, ਜੋ ਵੰਡ ਹੋਈ ਹਰਿਆਣੇ 'ਚ ਆ ਗਈ, ਅਸੀਂ ਕਦੋਂ ਯਮੁਨਾ ਦਾ ਪਾਣੀ ਮੰਗਦੇ ਆ? ਇਸ ਲਈ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ, ਲੇਕਿਨ ਸਹੀ ਢੰਗ ਦੇ ਨਾਲ ਇਹਦੀ ਪੈਰਵਾਈ ਨਹੀਂ ਕੀਤੀ ਗਈ। ਅਸੀਂ ਤਾਂ ਹੁਣ ਵੀ ਕਹਿੰਦੇ ਆ ਵੀ ਜੇ ਜਿਹੜੀ ਕੇਂਦਰ ਦੀ ਸਰਕਾਰ ਆ ਭਾਜਪਾ, ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦੇ ਆ ਇਹ ਪਾਣੀ ਦੇ ਮੁੱਦੇ ਤੇ, ਤਾਂ ਅੱਜ ਵੀ ਦੇ ਸਕਦੇ ਆ। ਅੱਜ ਜਿਹੜੀਆਂ ਗੈਰ ਸੰਵਿਧਾਨਕ ਧਾਰਾ ਨੇ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਉਹਨਾਂ ਨੂੰ ਰੱਦ ਕਰ ਦੇਣ, ਜਾਂ ਇਹ ਰਾਏ ਲੈ ਲੈਣ ਥਰੂ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ, ਜਿਹੜਾ ਪ੍ਰਾਈਮ ਮਿਨਿਸਟਰ ਦਾ ਅਧਿਕਾਰ ਹੈ ਕਿ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਲਿਆ ਜਾ ਸਕਦਾ। ਤੇ ਇਹ ਜੇ ਕਿਤੇ ਇਹੀ ਰਾਏ ਲੈ ਲੈਣ ਜਿਹੜੀ ਅੱਜ ਤੱਕ ਨਹੀਂ ਲਈ ਗਈ, ਜੋ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਵਾਟਰ ਟਰਮੀਨੇਸ਼ਨ ਐਗਰੀਮੈਂਟ ਜਿਹੜਾ ਐਕਟ ਪਾਸ ਕੀਤਾ ਸੀਗਾ, ਉਹਦੀ ਰਾਏ ਮੰਗੀ ਗਈ, ਲੇਕਿਨ ਉਹਦੇ ਵਿੱਚ ਜੇ 78, 79 ਅਸੀਂ ਉਦੋਂ ਹੀ ਇਹ ਰੱਦ ਕਰ ਦਿੰਦੇ ਤਾਂ ਉਹ ਰੈਫਰੈਂਸ ਦੇ ਵਿੱਚ ਹੀ ਆ ਜਾਣਾ ਸੀ, ਸਾਨੂੰ ਇਨਸਾਫ ਮਿਲ ਜਾਣਾ ਸੀ ਸੁਪਰੀਮ ਕੋਰਟ ਤੋਂ। ਸੋ ਇਸ ਤਰ੍ਹਾਂ ਦੀ ਜਿਹੜੀ ਗਲਤੀਆਂ ਪਿਛਲੇ ਟਾਈਮ 'ਚ ਹੋਈ, ਉਹਦਾ ਖਮਿਆਜਾ ਭੁਗਤ ਰਹੇ ਹਾਂ ਹੁਣ। ਹੁਣ ਤਾਂ ਦੇਖੋ, ਕੋਸ਼ਿਸ਼ ਆ ਲੜਾਈ ਲੜੀ ਜਾਓ, ਲੇਕਿਨ ਕੰਟਰੋਲ ਭਾਖੜਾ ਜਿਹੜਾ ਬਿਆਸ ਮੈਨੇਜਮੈਂਟ ਬੋਰਡ ਤੇ ਵੀ ਸੈਂਟਰ ਦਾ ਵਾ। ਹੁਣ ਇਹਨਾਂ ਨੇ ਡੈਮ ਸੇਫਟੀ ਐਕਟ ਬਣਾ ਕੇ ਹੋਰ ਵੀ ਆਪਣਾ ਜਿਹੜਾ ਉਹਦੇ ਤੇ ਸਮਝ ਲਓ ਇੱਕ ਤਰ੍ਹਾਂ ਦਾ ਕਬਜ਼ਾ ਹੀ ਕੀਤਾ ਹੋਇਆ ਸਾਰਾ। ਲੇਕਿਨ ਕਿਸੇ ਦਾ ਪੰਜਾਬ ਤੋਂ ਬਿਨਾਂ ਪਾਣੀਆਂ ਤੇ ਕੋਈ ਅਧਿਕਾਰ ਨਹੀਂ ਹੈਗਾ। ਇਹ ਸਾਡੇ ਨਾਲ ਸ਼ਰੇਆਮ ਜਿਹੜੀ ਧੱਕੇਸ਼ਾਹੀ ਹੋਈ ਆ ਤੇ ਸਿੱਧੇ ਤੌਰ ਤੇ ਕਾਂਗਰਸ ਦੀ ਸਰਕਾਰ ਜ਼ਿੰਮੇਵਾਰ ਆ। ਤੇ ਜਿਹੜੇ ਬੀਜੇਪੀ ਆ, ਇਹ ਸਾਨੂੰ ਇਨਸਾਫ ਦੇਣਾ ਚਾਹੁੰਦੇ ਆ, ਦੇ ਸਕਦੇ ਆ। ਜੇ ਇਹ ਚਾਹੁੰਦੇ ਆ ਵੀ ਅਸੀਂ ਪੰਜਾਬ ਨੂੰ ਇਨਸਾਫ ਦੇਣਾ, ਤੇ ਅੱਜ ਵੀ ਇਹਨਾਂ ਕੋਲ ਮੌਕਾ ਹੈਗਾ।
ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਅਤੇ ਟਰੱਸਟ ਨੇ ਬਾਬਾ ਜੋਰਾਵਰ ਸਿੰਘ ਸਕੂਲ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਵੀ ਲਾਇਆ ਤੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ। ਇਹ ਟਰਸਟ ਦਸ਼ਮੇਸ਼ ਸਪੋਰਟਸ ਕਲੱਬ ਦੇ ਨਾਲ ਰਲ ਕੇ ਸਾਰੇ ਜ਼ਿਲ੍ਹੇ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਔਰ ਆਪਰੇਸ਼ਨਲ ਕੈਂਪ ਲਵਾਉਂਦੀ ਰਹੀ ਹੈ ਔਰ ਅੱਗੇ ਨੂੰ ਵੀ ਲਾਉਂਦੀ ਰਹੂ। ਲਗਭਗ 80 ਤੋਂ 85 ਅਸੀਂ ਕੈਂਪ ਲਾ ਚੁੱਕੇ ਹਾਂ ਔਰ ਮੋਸਟਲੀ ਸਾਰਾ ਏਰੀਆ ਅਸੀਂ ਕਵਰ ਕਰ ਚੁੱਕੇ ਹਾਂ ਔਰ ਸੈਕੰਡ ਰਾਊਂਡ ਸ਼ੁਰੂ ਕਰ ਰਹੇ ਹਾਂ। ਔਰ ਇਸ ਮੌਕੇ ਦੇ ਉੱਤੇ ਮੈਂ ਜੀ ਆਇਆਂ ਆਖਦਾ ਜਥੇਦਾਰ ਜੀ ਸੰਤਾ ਸਿੰਘ ਉਮੈਦਪੁਰੀ ਜੀ ਔਰ ਅੱਜ ਦੇ ਮੁੱਖ ਮਹਿਮਾਨ ਸਰ ਮਨਪ੍ਰੀਤ ਸਿੰਘ ਇਆਲੀ, ਐਮਐਲਏ ਦਾਖਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣਾ। ਹੁਣ ਕੈਂਪ ਦਾ ਉਦਘਾਟਨ ਕਰਨ ਜਾਣਗੇ। ਇਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ। ਇਸ ਮੌਕੇ ਤੇ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਇਕਾਈ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਇੱਥੇ ਅਸੀਂ ਵੱਧ ਤੋਂ ਵੱਧ ਭਰਤੀ ਕਰਾਂਗੇ ਔਰ 24 ਤਰੀਕ ਨੂੰ ਇਕੱਠੇ ਹੋ ਕੇ ਇੱਕ ਵਿਸ਼ਾਲ ਪ੍ਰੋਗਰਾਮ ਕਰਾਂਗੇ, ਜਿਹਦੇ ਵਿੱਚ ਸਾਰੇ ਇਲਾਕੇ 'ਚ ਤੋਂ ਲੋਕ ਆ ਸੰਗਤ ਆ ਕੇ ਸ਼ਿਰਕਤ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।